ਬਹੁਤ ਵੱਡੇ ਪੱਧਰ ਤੇ ਵਪਾਰੀ ਨੂੰ ਤੇ ਖਰੀਦਦਾਰ ਨੂੰ ਇਹਦਾ ਲਾਭ ਮਿਲਿਆ। ਇਹ ਤਾਂ ਉਹੀ ਯੋਜਨਾ ਹੈ ਜੋ ਇਹਨਾਂ ਨੇ ਔਰਤਾਂ ਨੂੰ ਪੰਜ ਸਾਲ ਪਹਿਲਾਂ ਵਾਅਦਾ ਕੀਤਾ ਸੀ। ਸੋਲਾਂ ਸੌ ਕਰੋੜ ਕੇਂਦਰ ਸਰਕਾਰ ਨੇ ਮੌਕੇ ਤੇ ਐਲਾਨ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ। ਮਾਨਯੋਗ ਗਵਰਨਰ ਸਾਹਿਬ ਕੱਲ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆ ਔਰ ਮੁੱਦਾ ਸਿਰਫ ਹਾੜਾਂ ਦਾ ਸੀ ਕਿ ਪੰਜਾਬ ਦੇ ਹਾੜਾਂ ਦੀ ਜੋ ਰਿਪੋਰਟ ਗਵਰਨਰ ਸਾਹਿਬ ਦੇ ਕੋਲ ਆਈ ਹੈ, ਉਹਦੇ ਉੱਤੇ ਉਸ ਵਿਸ਼ੇ ਤੇ ਉਹਨਾਂ ਨੇ ਗੱਲ ਕੀਤੀ ਹੈ। ਮੇਨ ਮੁੱਦਾ ਸਾਡਾ ਸੀਗਾ GST ਦਾ, ਜੋ GST ਦਾ ਲਾਭ ਵਪਾਰੀਆਂ ਨੂੰ ਔਰ ਆਮ ਜਨਤਾ ਨੂੰ ਮਿਲਿਆ ਹੈ, ਜੋ ਰੈਸ਼ਨਲਾਈਜ਼ ਕੀਤਾ ਹੈ GST ਦੋ ਦਿਨ ਪਹਿਲਾਂ ਪ੍ਰਧਾਨ ਮੰਤਰੀ ਤੇ ਭਾਰਤ ਸਰਕਾਰ ਨੇ, ਉਹਦਾ ਲਾਭ ਬਾਰੇ ਆਪਾਂ ਬਸ ਅੱਜ ਦੱਸਣਾ ਚਾਹੁੰਦੇ ਸੀ ਕਿ ਕਿੰਨਾ ਕਿੰਨਾ ਫਰਕ ਪਿਆ, ਕਿੰਨਾ ਰੈਸ਼ਨਲਾਈਜ਼ ਹੋਇਆ। ਜਿੱਥੇ ਵੱਖਰੇ ਵੱਖਰੇ ਸਲੈਬ ਸੀਗੇ, ਉਹ ਹੁਣ ਤਿੰਨ ਸਲੈਬਾਂ 'ਚ ਵੰਡ ਦਿੱਤੇ ਹੈ। ਮੈਕਸਿਮਮ ਸਲੈਬ ਅਠਾਰਾਂ ਪਰਸੈਂਟ ਦਾ ਹੈ। ਤੇ ਦੂਜੀ ਜੋ ਐਸੈਂਸ਼ੀਅਲਸ ਹਾਂ, ਚਾਹੇ ਦਵਾਈ ਹੋ ਜਾਂ ਬੀਮਾ ਯੋਜਨਾ ਹੋ, ਐਸੇ ਪਰਚੇਸ ਤੇ ਲਗਭਗ ਜ਼ੀਰੋ GST ਲਾਗੂ ਕੀਤੀ ਗਈ ਹੈ। ਔਰ ਜੋ ਐਸੈਂਸ਼ੀਅਲਸ ਹੈ, ਜੋ ਘਰ ਦਾ ਸਮਾਨ ਹੈ, ਉਹਦੇ ਉੱਤੇ ਵੀ ਮੈਕਸਿਮਮ GST ਪੰਜ ਪਰਸੈਂਟ ਤੇ ਕਰਕੇ ਲੈ ਕੇ ਆਏ ਹਾਂ। ਤੇ ਇਹਦੇ ਕਰਕੇ ਬਹੁਤ, ਜਿਵੇਂ ਪ੍ਰਮੋਦ ਜੀ ਵੀ ਮੇਰੇ ਸਾਥੀ, ਉਸ ਤੋਂ ਪਹਿਲਾਂ ਕਥੂਰੀਆ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ, ਇਹਨਾਂ ਨੇ ਇੱਕ ਗੱਲ ਦੱਸੀ ਹੈ ਕਿ ਬਹੁਤ ਵੱਡੇ ਪੱਧਰ ਤੇ ਵਪਾਰੀ ਨੂੰ ਤੇ ਖਰੀਦਦਾਰ ਨੂੰ ਇਹਦਾ ਲਾਭ ਮਿਲਿਆ।
ਅੱਛਾ ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਹੈਗੀ ਦਸ ਲੱਖ ਦੀ ਬੀਮਾ ਯੋਜਨਾ ਵੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਤੋਂ ਵੱਲੋਂ ਸ਼ੁਰੂ ਕੀਤੀ ਗਈ ਆ, ਕੀ ਕਹੋਗੇ ਉਹਦੇ ਬਾਰੇ?
ਉਹ ਬੀਮਾ ਯੋਜਨਾ ਜੋ ਇਹਨਾਂ ਨੇ ਸ਼ੁਰੂ ਕੀਤੀ ਹੈ, ਕਦੀ ਸਿਰੇ ਨਹੀਂ ਚੜ੍ਹਨੀ, ਕਿਉਂਕਿ ਇਹ ਡਰਾਮਾ ਹੈ। ਇਹਨਾਂ ਨੇ ਪਹਿਲੇ ਸਰਵੇ ਕਰਾਣੇ ਆ, ਸਰਵੇ ਕਰਾਣੇ ਕਰਾਣੇ ਛੇ ਮਹੀਨੇ ਹੋ ਜਾਣੇ ਆ। ਇਹ ਤਾਂ ਉਹੀ ਯੋਜਨਾ ਹੈ ਜੋ ਇਹਨਾਂ ਨੇ ਔਰਤਾਂ ਨੂੰ ਪੰਜ ਸਾਲ ਪਹਿਲਾਂ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦੇਣ ਦਾ। ਇਹ ਵੈਸੀ ਯੋਜਨਾ ਹੈ, ਇਹਨੇ ਕਦੀ ਸਿਰੇ ਨਹੀਂ ਚੜ੍ਹਨੀ। ਦੂਜੀ ਗੱਲ, ਜੇ ਇਹ ਧੱਕੇ ਨਾਲ ਚੜਾਉਣ ਦੀ ਕੋਸ਼ਿਸ਼ ਵੀ ਕਰਦੇ ਆ, ਇਹਦੇ ਵਿੱਚ ਦੋ ਕਮੀਆਂ ਹੋਣੀਆਂ। ਇੱਕ ਤੇ ਕੋਈ ਵੀ ਹਸਪਤਾਲ ਪੰਜਾਬ ਸਰਕਾਰ ਦੀ ਜੋ ਦਸ ਲੱਖ ਦੀ ਬੀਮਾ ਯੋਜਨਾ ਇਹਨੂੰ ਸਵੀਕਾਰ ਨਹੀਂ ਕਰੇਗੀ, ਕਿਉਂਕਿ ਉਸ ਹਸਪਤਾਲ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਖਾਲੀ ਹੈ, ਤੇ ਜੇ ਉਹ ਕ੍ਰੈਡਿਟ ਦੇ ਵੀ ਦਿੰਦੀ ਹੈ, ਪੰਜਾਬ ਸਰਕਾਰ ਨੇ ਕਦੀ ਉਹ ਕ੍ਰੈਡਿਟ ਪੂਰਾ ਨਹੀਂ ਕਰਨਾ, ਤੇ ਇਸ ਕਰਕੇ ਇਹ ਕਦੀ ਗੱਲ ਸਿਰੇ ਨਹੀਂ ਚੜ੍ਹਨੀ। ਜੋ ਪ੍ਰਧਾਨ ਮੰਤਰੀ ਦੀ ਯੋਜਨਾ ਹੈ ਪੰਜ ਲੱਖ ਵਾਲੀ, ਉਹਦਾ ਵੀ ਜੋ ਹਿੱਸਾ ਜੋ ਸੂਬੇ ਸਰਕਾਰ ਨੂੰ ਪਾਣਾ ਪੈ ਰਿਹਾ, ਉਹ ਵੀ ਨਹੀਂ ਪਾਉਂਦੀ। ਤੇ ਇਸ ਕਰਕੇ ਇਹ ਕਦੀ ਕਾਮਯਾਬ ਨਹੀਂ ਹੋ ਸਕਦੀ। ਤੇ ਮੈਨੂੰ ਨਹੀਂ ਲੱਗਦਾ ਕਿ ਇਸ ਇਸ ਗੱਲ ਨੂੰ ਹਾਈਲਾਈਟ ਕਰਨ ਦੀ ਵੀ ਲੋੜ ਹੈ, ਕਿਉਂਕਿ ਇਹ ਸਿਰਫ ਤੇ ਸਿਰਫ ਇੱਕ ਡਰਾਮਾ ਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇੱਕ ਯੋਜਨਾ ਕੱਢੀ ਗਈ।
ਹੜ੍ਹਾਂ ਹੜ੍ਹ ਆਏ ਜੀ, ਉਸ ਤੋਂ ਬਾਅਦ ਹੁਣ ਰੇਤੇ ਦੀ ਮੁਸ਼ਕਲ ਹੋਈ ਪਈ ਆ ਕਿਸਾਨਾਂ ਨੂੰ ਵੀ ਹੋਰ ਨੂੰ। ਕੀ ਲੱਗਦਾ ਵੀ ਉੱਥੇ ਸਰਕਾਰ ਕੋਈ ਮਦਦ ਕਰ ਰਹੀ ਹੈ ਜੀ ਕਿਸਾਨਾਂ ਦੀ?
ਦੇਖੋ, ਇਹ ਤੇ ਇੰਡੀਵਿਜੂਅਲ ਤੌਰ ਤੇ ਪੰਜਾਬ ਦੀ ਖੂਬੀਅਤ ਹੈ ਕਿ ਜਦ ਵੀ ਪੰਜਾਬ ਦੇ ਉੱਤੇ ਕੋਈ ਨੁਕਸਾਨ ਹੁੰਦਾ ਤੇ ਸਾਰੇ ਪੰਜਾਬੀ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਆ, ਪਾਰਟੀ ਪੱਧਰ ਤੋਂ ਉੱਠ ਕੇ ਇੱਕ ਦੂਜੇ ਦੀ ਮਦਦ ਕਰਦੇ ਹੋ। ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਈ ਸਾਰੇ ਲੀਡਰ ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੀ ਮੌਕੇ ਤੇ ਮਦਦ ਕਰਨੇ। ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਪਦ ਆਪਣੇ ਸਾਰੇ ਸੂਬਿਆਂ ਤੋਂ ਜੋ ਜਿੱਥੇ ਸਾਡੀ ਸਰਕਾਰ ਹੈ ਉਸ ਤੋਂ ਮਦਦ ਲਿੱਤੀ ਹੈ। ਇੱਕ ਤੇ ਸਾਡੇ ਜਿੱਥੇ ਸੂਬੇ ਹੈ ਉਹਨਾਂ ਨੇ ਪ੍ਰਧਾਨ ਇਹ ਜੋ ਆਪਣੀ ਫੰਡ ਹੈ ਸਰਕਾਰ ਦਾ, ਪੰਜਾਬ ਸਰਕਾਰ ਦੇ, ਉਸ ਫੰਡ 'ਚ ਵੀ ਪੈਸਾ ਪਾਇਆ ਔਰ ਸਹੂਲਤਾਂ ਵੀ ਦਿੱਤੀ ਹੈ, ਰਾਸ਼ਨ ਵੀ ਆਇਆ ਔਰ ਯੂਟੈਂਸਿਲਸ ਵੀ ਆਏ, ਜੋ ਕਿਚਨ ਦਾ ਖਾਣ ਪੀਣ ਦਾ ਸੋ ਸਮਾਨ ਲੋਕਾਂ ਨੂੰ ਚਾਹੀਦਾ ਜਿਹਦੇ ਰਾਹੀਂ ਉਹ ਆਪਣੀ ਰੋਟੀਆਂ ਪਕਾ ਸਕਣ, ਆਪਣੇ ਚੂਲ੍ਹੇ ਜਲਾ ਸਕਣ, ਉਹਦੇ ਵਾਸਤੇ ਵੀ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਭੇਜਿਆ ਔਰ ਉਹ ਆਪਣੇ ਬਲਾਕ ਪ੍ਰਧਾਨਾਂ ਦੇ ਰਾਹੀਂ ਆਪਾਂ ਬਾਂਟ ਰਹੇ ਹਾਂ ਸਮਾਨ।
ਕੀ ਲੱਗਦਾ ਸਰ ਹੋਰ ਵੀ ਜੇਕਰ ਲੋੜ ਪੈਂਦੀ ਆ ਫੰਡ ਦੀ ਪੰਜਾਬ ਨੂੰ ਕਿਸਾਨਾਂ ਦੇ ਲਈ ਤਾਂ ਸੈਂਟਰ ਵੱਲੋਂ ਦਿੱਤਾ ਜਾਊ?
ਦੇਖੋ, ਸੋਲਾਂ ਸੋਲਾਂ ਸੌ ਕਰੋੜ ਕੇਂਦਰ ਸਰਕਾਰ ਨੇ ਮੌਕੇ ਤੇ ਐਲਾਨ ਕੀਤਾ ਪ੍ਰਧਾਨ ਮੰਤਰੀ ਸਾਹਿਬ ਨੇ, ਔਰ ਪ੍ਰਧਾਨ ਮੰਤਰੀ ਸਾਹਿਬ ਨੇ ਉੱਥੇ ਸਾਰਿਆਂ ਦੇ ਸਾਹਮਣੇ ਇਹ ਗੱਲ ਰੱਖੀ ਕਿ ਤੁਹਾਨੂੰ ਜੇ ਹੋਰ ਚਾਹੀਦਾ ਤੇ ਮੈਂ ਹੋਰ ਵੀ ਦੇਣ ਲਈ ਤਿਆਰ ਹਾਂ। ਪਰ ਇੱਕ ਗੱਲ ਹੋਰ ਉਹਨਾਂ ਨੇ ਕਹੀ ਕਿ ਤੁਹਾਡੇ ਕੋਲ ਇੱਕ ਡਿਜ਼ਾਸਟਰ ਫੰਡ ਬਾਰਾਂ ਹਜ਼ਾਰ ਕਰੋੜ ਦਾ ਪੰਜਾਬ ਸਰਕਾਰ ਕੋਲ ਪਿਆ, ਉਹ ਵੀ ਬਾਰਾਂ ਹਜ਼ਾਰ ਕਰੋੜ ਕੇਂਦਰ ਸਰਕਾਰ ਦਾ ਦਿੱਤਾ, ਤੇ ਉਹ ਵੀ ਤੁਸੀਂ ਵਰਤ ਸਕਦੇ ਹੋ ਇਸ ਕੰਮ ਵਾਸਤੇ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੇਰੇ ਕੋਲ ਹੈ ਨਹੀਂ ਇਹ ਫੰਡ, ਚੀਫ ਸੈਕਟਰੀ ਸਾਹਿਬ ਕਹਿੰਦੇ ਹੈਗਾ ਪਰ ਜਰਾ ਮੁਸ਼ਕਿਲ ਹੈ ਉਹਨੂੰ ਇਸਤੇਮਾਲ ਕਰਨ ਦੇ। ਤੇ ਉਹਦਾ ਜੀ ਇੱਕ ਸਰਕਾਰੀ ਇੱਕ ਹੁੰਦਾ ਹੈ ਯੂਟਿਲਿਟੀ ਸਰਟੀਫਿਕੇਟ, ਜੇ ਨਹੀਂ ਹੈ ਤੇ ਮੁੱਖ ਮੰਤਰੀ ਸਾਹਿਬ ਸਾਨੂੰ ਦੱਸਣ ਕਿੱਥੇ ਗਿਆ, ਕਿੱਥੇ ਵਰਤਿਆ ਗਿਆ, ਕਿਉਂਕਿ ਇਹ ਡਿਜ਼ਾਸਟਰ ਵਾਸਤੇ ਹੀ ਹੈ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਉੱਥੇ ਪਿਆ। ਪਰ ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜੇ ਤੁਹਾਨੂੰ ਹੋਰ ਚਾਹੀਦਾ ਆ ਜਾਓ, ਮੇਰੇ ਕੋਲ ਆ ਜਾਓ, ਮੇਰੇ ਨਾਲ ਬਹਿ ਜਾਓ, ਮੇਰੇ ਨਾਲ ਮੀਟਿੰਗ ਕਰ ਲਓ, ਆਪਣੀ ਪ੍ਰਸ਼ਾਸਨ ਪੰਜਾਬ ਸਰਕਾਰ ਵੀ ਆ ਜਾਏ ਤੇ ਕੇਂਦਰ ਸਰਕਾਰ ਵੀ ਬੈਠ ਕੇ ਜੋ ਵੀ ਸਹਿਯੋਗ ਚਾਹੀਦਾ ਉਸ ਕੇਂਦਰ ਸਰਕਾਰ ਦੇਗੀ। ਔਰ ਤੁਸੀਂ ਦੇਖਿਆ ਹੀ ਹੋਣਾ ਕਿ ਕੱਲ ਸਾਡੇ ਮਾਨਯੋਗ ਗਵਰਨਰ ਸਾਹਿਬ ਕੱਲ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆ ਔਰ ਮੁੱਦਾ ਸਿਰਫ ਹਾੜਾਂ ਦਾ ਸੀ ਕਿ ਪੰਜਾਬ ਦੇ ਹਾੜਾਂ ਦੀ ਜੋ ਰਿਪੋਰਟ ਗਵਰਨਰ ਸਾਹਿਬ ਦੇ ਕੋਲ ਆਈ ਹੈ, ਉਹਦੇ ਉੱਤੇ, ਉਸ ਵਿਸ਼ੇ ਤੇ ਉਹਨਾਂ ਨੇ ਗੱਲ ਕੀਤੀ ਹੈ ਔਰ ਇਸੀ ਉਮੀਦ ਨਾਲ ਕਿ ਕੇਂਦਰ ਸਰਕਾਰ ਹੋਰ ਪੈਸਾ ਪੰਜਾਬ ਨੂੰ ਦੇਗੀ। ਪਰ ਮੁੱਖ ਮੁੱਦਾ ਇਹਦੇ ਵਿੱਚ ਕੀ ਹੈ ਕਿ ਜਦ ਤੱਕ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਨੂੰ ਨਹੀਂ ਮਿਲਣਗੇ ਔਰ ਆਪਣਾ ਪੱਖ ਨਹੀਂ ਰੱਖਣਗੇ, ਤੇ ਮੁੱਖ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਿਰਫ ਸੂਚਨਾ ਆ ਰਹੀ ਹੈ, ਹਕੀਕਤ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਉਹ ਪਲੀਜ਼ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਤੋਂ ਟਾਈਮ ਲੈਣ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ।